ਇਹ ਦੋਨੋਂ ਚਾਚਾ ਭਤੀਜਾ ਬੈਠੇ ਆ ਅਜ, ਤੇ ਅਜ ਅਸੀਂ ਉਹ ਗੱਲਾਂ ਕਰਨ ਡਏ ਸੀ ਵੀ ਬੱਚਿਆਂ ਨੂੰ ਅੱਜਕੱਲ੍ਹ ਜਿੱਦਾਂ 69, 79, ਇਹ ਵਾਲੀ ਗਿਣਤੀ ਦਾ ਵੀ ਨਹੀਂ ਪਤਾ ਪੰਜਾਬੀ 'ਚ। ਤੇ ਜਿੱਦਾਂ ਅਜ ਮੇਰੀ ਬੇਟੀ ਆ ਇੱਕ ਦਿਨ, ਤੇ ਉਹਨੂੰ ਕੱਦੂ ਦਾ ਨਹੀਂ ਪਤਾ ਵੀ ਕੱਦੂ ਕਿੱਦਾਂ ਕਰੀਦਾ। ਤੇ ਮਨਜੋਤ ਸਿੰਘ ਨੂੰ ਪੁੱਛਦੇ ਆਂ ਭਲਾ ਕੀ ਕੀ ਪਤਾ ਤੈਨੂੰ। ਛਾਪੇ ਦਾ ਪਤਾ, ਛਾਪਾ ਕੀ ਹੁੰਦਾ?
ਉਹ ਜੇ ਡਰਾਇੰਗ ਤੇ ਲਾਈਦਾ।
ਉਹ ਛਾਪਾ ਨਹੀਂ ਹੁੰਦਾ। ਸੁਰਿੰਦਰ ਸਿੰਘ, ਦੱਸੋ ਛਾਪਾ ਕੀ ਹੁੰਦਾ?
ਛਾਪਾ ਹੁੰਦਾ ਵਾ ਜਿੱਦਾਂ ਰੁੱਖ ਵਾ ਨਾ, ਤੇ ਉਹਦੇ ਆਪਾਂ ਟਾਹਣੀ ਵੱਢੀ ਆ, ਉਹਦੇ ਨਾਲ ਹੀ ਸ਼ਮਕਾਂ, ਪੱਤੇ, ਸਾਰਾ ਵੱਡਾ ਸਾਰਾ।
ਹੁਣ ਉਹਨੂੰ ਸ਼ਮਕਾਂ ਦਾ ਨਹੀਂ ਪਤਾ।
ਉਹਨੂੰ ਛਾਪਾ ਕਹਿ ਦਿੰਦੇ ਆਪਾਂ। ਇੱਕ ਰੁੱਖ ਦਾ ਵੱਡਾ ਟਹਿਣਾ, ਬਹੁਤਾ ਵੱਡਾ ਵੀ ਨਹੀਂ, ਨਾਰਮਲ ਜਿਹਾ ਟਹਿਣਾ, ਉਹਦੇ ਨਾਲ ਹੀ ਛੋਟੀਆਂ ਪਤਲੀਆਂ ਟਹਿਣੀਆਂ ਤੇ ਨਾਲ ਹੀ ਪੱਤੇ ਹੁੰਦੇ, ਤੇ ਵੱਡਾ ਸਾਰਾ, ਉਹਨੂੰ ਕਹਿੰਦੇ ਛਾਪਾ। ਇੱਕ ਛਾਪਾ ਮੰਨ ਲਾ ਤੂੰ ਉੱਧਰ ਮੋਬਾਈਲ ਦੇਖਣ ਡਿਆ ਤੇ ਮੈਂ ਬਾਹਰੋਂ ਆਉਣਾ ਤੇ ਮੈਂ ਤੈਨੂੰ ਚੋਰੀ ਵੇਖਣਾ ਵੀ ਕੀ ਕਰਨ ਡਿਆ, ਛਾਪਾ ਮਾਰਨਾ, ਉਹ ਵੀ ਇੱਕ ਛਾਪਾ ਹੋ ਗਿਆ। ਝਾੜੂ ਦਾ ਪਤਾ? ਬੌਕਰ।
ਮਾਂਜਾ, ਮਾਂਜਾ ਪਤਾ? ਮਾਂਜਾ ਕੀ ਹੁੰਦਾ? ਕੀ ਹੁੰਦਾ?
ਝਾੜੂ ਵਾਲਾ।
ਹਾਂ, ਇੱਕ ਝਾੜੂ ਵਾਲਾ ਮਾਂਜਾ ਹੁੰਦਾ ਤੇ ਇੱਕ ਹੁੰਦਾ ਤੇਰਾ ਲਾਹੁਣਾ ਮੈਂ ਮਾਂਜਾ ਚੰਗੀ ਤਰ੍ਹਾਂ ਜਿਹੜਾ ਤੂੰ ਸ਼ੈਤਾਨੀ ਕੀਤੀ ਏ।
ਬੌਕਰ, ਬੌਕਰ ਵੀ ਝਾੜੂ ਨੂੰ ਕਹਿੰਦੇ। ਨਹੀਂ ਨਹੀਂ, ਬੌਕਰ, ਬੌਕਰ ਵੀ ਝਾੜੂ ਨੂੰ ਕਹਿੰਦੇ। ਅਲ ਦਾ ਪਤਾ ਕੀ ਹੁੰਦਾ?
ਅਲ।
ਨਹੀਂ, ਅੱਜ ਵਾਸਤੇ ਇੰਨਾ ਹੀ ਬੜਾ, ਅੱਜ ਵਾਸਤੇ ਇੰਨਾ ਹੀ ਬੜਾ ਇਹਦੇ ਵਾਸਤੇ।
ਓਦਾਂ ਤੇ ਬਹੁਤ ਕੁਝ।
ਓਦਾਂ ਤੇ ਬੜਾ ਕੁਛ ਆ। ਆਹ ਮਨਜੋਤ ਸਿੰਘ ਨੇ ਅੱਜ ਸੱਟ ਵੀ ਲਵਾਈ ਹੋਈ ਆ ਪੈਰ ਤੇ।
ਹਾਂ, ਇਹ ਸਟੰਟ ਮਾਰਦਾ ਸੀ।
ਸਟੰਟ ਮਾਰਦਾ ਸਾਈਕਲ ਤੋਂ ਤੇ ਡਿੱਗ ਪਿਆ ਤੇ ਪੈਰ ਦਾ ਨੇਲ ਜਿਹੜਾ ਆ ਉਹ ਲੱਥ ਗਿਆ।
ਅੱਗੇ ਤੋਂ ਆਂਹਦਾ ਅੱਗੇ ਤੋਂ।